ਮਾਨ ਸਰਕਾਰ ਨੂੰ ਕਿ ਇਸ ਨੇ ਬਹੁਤ ਘਟੀਆ ਕੰਮ ਕੀਤਾ ਹੈ ਕਿ ਕਿਸਾਨਾਂ ਨੂੰ ਬੁਲਾ ਕੇ ਉਹਦੇ ਦਾਦਿਆਂ ਦੀ ਉਮਰ ਦੇ ਬਜ਼ੁਰਗ ਜੇਲ੍ਹਾਂ ਦੇ ਵਿੱਚ ਢੱਕੇ ਨੰਗੇ ਸਿਰ ਕਰਕੇ, ਅਸੀਂ ਇਹ ਗੱਲ ਦੀ ਨਿਖੇਧੀ ਕਰਦੇ ਹਾਂ। ਇਹ ਸਰਕਾਰ ਤੇ ਬਹੁਤ ਮਾਣ ਸੀ ਕਿ ਇਹ ਮਾਨ ਸਰਕਾਰ ਬਹੁਤ ਵਧੀਆ ਕੰਮ ਕਰੇਗੀ, ਪਰ ਇਸ ਨੇ ਬਹੁਤ ਘਟੀਆ ਕੰਮ ਕੀਤੇ ਨੇ।
ਵੋਟ ਪਊ ਫਿਰ ਅੱਗੇ ਭਗਵੰਤ ਮਾਨ ਨੂੰ?
ਅਸੀਂ ਕੋਈ ਵੋਟ ਨਹੀਂ ਪਾਵਾਂਗੇ। ਅਸੀਂ ਤੇ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿਆਂਗੇ ਸਰਕਾਰ ਨੂੰ। ਇਹ ਸਿਆਣਾ ਬਣੇ ਤੇ ਇਹ ਆਪਣੇ ਕੰਮਾਂ ਤੋਂ ਬਾਜ਼ ਆ ਜੇ ਤੇ ਕਿਸਾਨਾਂ ਨਾਲ ਇਹ ਵਧੀਕੀਆਂ ਨਾ ਕਰੇ।
ਵੀ ਅਗਲਾ ਜਿਹੜਾ ਜਥਾ ਅਸੀਂ ਭੇਜਣਾ ਉਹ ਔਰਤਾਂ ਦਾ ਭੇਜਣਾ ਹੈ, ਤਿਆਰ ਹੋ ਤੁਸੀਂ?
ਅਸੀਂ ਬਿਲਕੁਲ ਤਿਆਰ ਹਾਂ, ਅਸੀਂ ਬਿਲਕੁਲ ਜਾਣੂ ਤਿਆਰ ਹਾਂ, ਸਾਨੂੰ ਕੋਈ ਡਰ ਨਹੀਂ। ਅਸੀਂ ਆਪਣੇ ਵੀਰਾਂ ਭਰਾਵਾਂ ਦੇ ਨਾਲ, ਕਿਸਾਨਾਂ ਦੇ ਨਾਲ ਖੁਦ ਅੱਗੇ ਚੱਲਾਂਗੇ ਤੇ ਮੋਢੇ ਨਾਲ ਮੋਢਾ ਵੀਰਾਂ ਦੇ ਨਾਲ ਜੋੜ ਕੇ ਚੱਲੀਏ ਤੇ ਸਰਕਾਰਾਂ ਨੂੰ ਪਤਾ ਲੱਗ ਜਾਏ ਵੀ ਏਕਤਾ ਏ ਬੀਬੀਆਂ 'ਚ ਵੀ, ਭਰਾਵਾਂ 'ਚ ਵੀ, ਤੇ ਅਸੀਂ ਆਪਣੇ ਹੱਕ ਲੈ ਕੇ ਹੀ ਵਾਪਸ ਜਾਵਾਂਗੇ। ਸਾਨੂੰ ਕੋਈ ਡਰ ਨਹੀਂ ਇਸ ਸਰਕਾਰ ਦਾ।
ਵੱਡੀ ਗਿਣਤੀ ਦੇ ਵਿੱਚ ਜਿਹੜੇ ਮਹਿਲਾਵਾਂ ਦੇ ਕਾਫਲੇ ਉਹ ਪਹੁੰਚੇ ਹੋਏ ਨੇ ਅਤੇ ਅਸੀਂ ਬੀਬੀਆਂ ਨਾਲ ਗੱਲਬਾਤ ਕਰਾਵਾਂਗੇ, ਸਾਡੀਆਂ ਮਾਤਾਵਾਂ ਜੁੜੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਇੱਥੇ ਆਏ ਹੋ ਤੇ ਵੱਡੀ ਗਿਣਤੀ ਦੇ ਵਿੱਚ ਅੱਜ ਮਹਿਲਾਵਾਂ ਪਹੁੰਚੀਆਂ ਨੇ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਮਾਨ ਸਰਕਾਰ ਨੂੰ ਕਿ ਇਸ ਨੇ ਬਹੁਤ ਘਟੀਆ ਕੰਮ ਕੀਤਾ ਹੈ ਕਿ ਕਿਸਾਨਾਂ ਨੂੰ ਬੁਲਾ ਕੇ ਉਹਦੇ ਦਾਦਿਆਂ ਦੀ ਉਮਰ ਦੇ ਬਜ਼ੁਰਗ ਜੇਲ੍ਹਾਂ ਦੇ ਵਿੱਚ ਢੱਕੇ ਨੰਗੇ ਸਿਰ ਕਰਕੇ, ਅਸੀਂ ਇਹ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਇਸ ਨੂੰ ਇਸੇ ਤਰ੍ਹਾਂ ਨਹੀਂ ਚਾਹੀਦਾ ਕਿ ਕਿਸਾਨ ਅੰਨਦਾਤਾ ਹਨ ਤੇ ਸਾਨੂੰ ਇਹ ਸਰਕਾਰ ਤੇ ਬਹੁਤ ਮਾਣ ਸੀ ਕਿ ਇਹ ਮਾਨ ਸਰਕਾਰ ਬਹੁਤ ਵਧੀਆ ਕੰਮ ਕਰੇਗੀ, ਪਰ ਇਸ ਨੇ ਬਹੁਤ ਘਟੀਆ ਕੰਮ ਕੀਤੇ ਨੇ। ਇਸ ਨੂੰ ਇਹ ਹੀ ਕਹਿਣਾ ਚਾਹੁੰਦੇ ਹਾਂ ਕਿ ਸਿਆਣਾ ਬਣੇ ਤੇ ਇਹ ਆਪਣੇ ਕੰਮਾਂ ਤੋਂ ਬਾਜ਼ ਆ ਜੇ ਤੇ ਕਿਸਾਨਾਂ ਨਾਲ ਇਹ ਵਧੀਕੀਆਂ ਨਾ ਕਰੇ।
ਕਹਿੰਦੇ ਸੀਗੇ ਵੀ ਧੱਕੇ ਨਾਲ ਕਹਿ ਰਹੇ ਤੇ ਵੀ 5 ਤਰੀਕ ਦਾ ਜਿਹੜਾ ਧਰਨਾ ਲਾਉਣਾ ਹੈ ਉਹ ਬੰਦ ਕਰੋ, ਨਹੀਂ ਮੈਂ ਉੱਠ ਕੇ ਜਾਣਾ, ਸਮਝੌਤੇ ਵੀ ਰੱਦ।
ਹਾਂਜੀ, ਹਾਂਜੀ।
ਪਹਿਲਾਂ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਆ, ਅਸੀਂ ਮਸਲੇ ਹੱਲ ਕਰਾਂਗੇ, ਕੀ ਕਹੋਗੇ?
ਅਸੀਂ ਇਹੀ ਕਹਿੰਦੇ ਹਾਂ ਵੀ ਇਹਨੇ ਬਹੁਤ ਘਟੀਆ ਕੰਮ ਕੀਤਾ, ਗਲਤ ਕੰਮ ਕੀਤਾ, ਕਿਸਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਨਾਲ ਇਹਨੇ ਬਹੁਤ ਗਲਤ ਕੰਮ ਕੀਤਾ ਏ।
ਜਿਹੜਾ ਜਥੇ ਜਾਣੇ ਨੇ, ਕਹਿੰਦੇ ਸੀਗੇ ਪ੍ਰਧਾਨ ਜੀ ਵੀ ਅਗਲਾ ਜਿਹੜਾ ਜਥਾ ਅਸੀਂ ਭੇਜਣਾ ਉਹ ਔਰਤਾਂ ਦਾ ਭੇਜਣਾ ਹੈ, ਤਿਆਰ ਹੋ ਤੁਸੀਂ?
ਅਸੀਂ ਬਿਲਕੁਲ ਤਿਆਰ ਹਾਂ, ਅਸੀਂ ਬਿਲਕੁਲ ਜਾਣੂ ਤਿਆਰ ਹਾਂ, ਸਾਨੂੰ ਕੋਈ ਡਰ ਨਹੀਂ। ਅਸੀਂ ਆਪਣੇ ਵੀਰਾਂ ਭਰਾਵਾਂ ਦੇ ਨਾਲ, ਕਿਸਾਨਾਂ ਦੇ ਨਾਲ ਖੁਦ ਅੱਗੇ ਚੱਲਾਂਗੇ, ਸਾਨੂੰ ਕੋਈ ਡਰ ਨਹੀਂ।
ਨਹੀਂ, ਜਿਹੜਾ ਔਰਤ ਇੱਕ ਘਰ ਚਲਾਉਂਦੀ ਹੈ, ਹੁਣ ਔਰਤ ਜਿਹੜੀ ਪਹਿਲਾਂ ਵਰਗੀ ਨਹੀਂ ਰਹੀ, ਹੁਣ ਦੇਸ਼ ਵੀ ਚਲਾਉਂਦੀ ਹੈ ਨਾਲ ਰਲ ਕੇ। ਹੁਣ ਮਹਿਲਾ ਦਿਵਸ ਦੇ ਉੱਤੇ ਉੱਥੇ ਆਏ ਹੋਏ ਨੇ, ਸਰਕਾਰ ਨੂੰ ਕੇਰਾਂ ਦੰਦਣੀ ਤਾਂ ਪੈਣੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ।
ਜਿਹੜੀਆਂ ਬੀਬੀਆਂ ਘਰੇ ਬੈਠੀਆਂ ਨੇ ਉਹਨਾਂ ਨੂੰ ਉਰੇ ਆਉਣਾ ਚਾਹੀਦਾ ਸੀ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਨੂੰ ਮੈਂ ਇਹੀ ਕਹਿੰਦੀ ਹਾਂ ਸਾਰੀਆਂ ਭੈਣਾਂ ਨੂੰ ਵੀ ਸਾਰੀਆਂ ਭੈਣਾਂ ਨੂੰ ਇੱਥੇ ਆਉਣਾ ਚਾਹੀਦਾ, ਵੀਰਾਂ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਭੈਣਾਂ ਨੂੰ। ਸਾਰੀਆਂ ਰਲ ਕੇ ਆਉਣ ਤੇ ਮੋਢੇ ਨਾਲ ਮੋਢਾ ਵੀਰਾਂ ਦੇ ਨਾਲ ਜੋੜ ਕੇ ਚੱਲੀਏ ਤੇ ਸਰਕਾਰਾਂ ਨੂੰ ਪਤਾ ਲੱਗ ਜਾਏ ਵੀ ਏਕਤਾ ਏ ਬੀਬੀਆਂ 'ਚ ਵੀ, ਭਰਾਵਾਂ 'ਚ ਵੀ, ਤੇ ਅਸੀਂ ਆਪਣੇ ਹੱਕ ਲੈ ਕੇ ਹੀ ਵਾਪਸ ਜਾਵਾਂਗੇ। ਸਾਨੂੰ ਕੋਈ ਡਰ ਨਹੀਂ ਇਹ ਸਰਕਾਰ ਦਾ। ਇਹ ਸਰਕਾਰਾਂ ਅਸੀਂ ਆਪ ਬਣਾਈਆਂ ਸਨ, ਇਹ ਸਰਕਾਰਾਂ ਹੀ ਸਾਡੇ ਪੁੱਠੇ ਪਾਸੇ ਹੋ ਗਈਆਂ ਨੇ।
ਵੋਟ ਪਊ ਫਿਰ ਅੱਗੇ ਭਗਵੰਤ ਮਾਨ ਨੂੰ?
ਅਸੀਂ ਕੋਈ ਵੋਟ ਨਹੀਂ ਪਾਵਾਂਗੇ। ਅਸੀਂ ਤੇ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿਆਂਗੇ ਸਰਕਾਰ ਨੂੰ।
ਤੁਸੀਂ ਜਿਹੜੀ ਜਥੇਬੰਦੀਆਂ, ਬਾਕੀ ਜਥੇਬੰਦੀਆਂ ਜਿਹੜੀਆਂ ਨਾਲ ਨਹੀਂ ਜੁੜ ਰਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਵੀਰ ਭਰਾ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਤੇ ਸਰਕਾਰਾਂ ਨੂੰ ਪਤਾ ਲੱਗੇ ਵੀ ਏਕਤਾ ਹੈ ਕਿਸਾਨਾਂ ਦੇ ਵਿੱਚ ਵੀ।
ਜਿਹੜੇ ਸਾਡੇ ਪ੍ਰਧਾਨ ਜੀ 100 ਦਿਨ ਤੋਂ ਉੱਪਰ ਹੋ ਗਿਆ ਮਰਨ ਵਰਤ ਦੇ ਉੱਤੇ ਬੈਠੇ ਨੇ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਬਾਰੇ ਵੀ ਇਹੀ ਕਹਿੰਦੇ ਆ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ।
ਇਸੇ ਤਰ੍ਹਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀਆਂ ਮਹਿਲਾਵਾਂ ਨੇ ਉਹ ਕਿਸੇ ਨਾਲੋਂ ਘੱਟ ਨਹੀਂ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਫਲੇ ਲੈ ਕੇ ਇੱਥੇ ਪਹੁੰਚ ਰਹੀਆਂ ਨੇ। ਤੇ ਇਹ ਨਹੀਂ ਹੈਗਾ ਵੀ ਇਹ ਕੁਝ ਕਰ ਨਹੀਂ ਸਕਦੀਆਂ, ਜਦੋਂ ਇਹ ਘਰ ਚਲਾ ਸਕਦੀਆਂ ਨੇ, ਹੁਣ ਦੇਸ਼ ਦੇ ਵਿੱਚ ਕੈਬਨਿਟ ਦੇ ਵਿੱਚ ਵੀ ਇਹ ਬੈਠੀਆਂ ਨੇ, ਮੁੱਖ ਮੰਤਰੀ ਵੀ ਬਣਦੀਆਂ ਨੇ, ਤੇ ਅੱਗੇ ਇਹ ਇਹੀ ਕਹਿੰਦੀਆਂ ਨੇ ਕਿ ਸਾਡੇ ਹੱਕ ਸਾਨੂੰ ਦੇ ਦਿਓ। ਇਹ ਕਿਸਾਨ ਮਜ਼ਦੂਰ ਜਿਹੜਾ ਉਹ ਕੋਈ ਸੌਖਾ ਨਹੀਂ ਹੈ, ਇਹ ਵੀ ਬਹੁਤ ਔਖੇ ਨੇ, ਇਹਨਾਂ ਨੂੰ ਆਪਣੇ ਬਣਦੇ ਹੱਕ ਦੇ ਕੇ ਘਰੇ ਤੋਰੋ। ਧੰਨਵਾਦ।